ਬਠਿੰਡਾ ਦੇ ਪਿੰਡ ਕੋਟਸ਼ਮੀਰ ਦੇ ਗ੍ਰੰਤੀ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਹਰਪ੍ਰੀਤ ਸਿੰਘ ਵਾਸੀ ਕੋਟਸ਼ਮੀਰ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ ਜਿਸ ਤੇ ਪੁਲਿਸ ਨੇ ਕਾਰਵਾਈ ਕੀਤੀ ਹੈ ਗ੍ਰੰਤੀ ਸਿੰਘ ਤੇ ਦੋਸ਼ ਲੱਗੇ ਨੇ ਕਿ ਫ੍ਰੀਮ ਵਿਆਹ ਕਰਵਾਉਣ ਵਾਲਿਆਂ ਨੂੰ ਮੈਰਿਜ ਸਰਟੀਫਿਕੇਟ ਜਾਰੀ ਕਰ ਦਿੱਤੇ ਗਏ ਨੇ ਮਾਮਲਾ ਬਠਿੰਡਾ ਦੇ ਪਿੰਡ ਕੋਟਸ਼ਮੀਰ ਦਾ ਦੱਸਿਆ ਜਾ ਰਿਹਾ ਹੈ ਜਿੱਥੇ ਗੁਰਦੁਆਰਾ ਚੁਕੇਰੀਆ ਸਾਹਿਬ ਵਿੱਚ ਗ੍ਰੰਤੀ ਸਿੰਘ ਵੱਜੋਂ ਕੰਮ ਕਰਨ ਵਾਲੇ ਪ੍ਰਗਟ ਸਿੰਘ ਤੇ ਹਰਪ੍ਰੀਤ ਸਿੰਘ ਵਾਸੀ ਕੋਟਸ਼ਮੀਰ ਵੱਲੋਂ ਇੱਕ ਸ਼ਿਕਾਇਤ ਚੁਰਾਈ ਗਈ ਸੀ ਕਿ ਪ੍ਰਗਟ ਸਿੰਘ ਗੁਰਦੁਆਰਾ ਚੁਕੇਰੀਆ ਸਾਹਿਬ ਵਿਖੇ ਗਰੰਤ ਸਿੰਘ ਬੱਚੋ ਕੰਮ ਕਰਦਾ ਸੀ ਜੋ ਕਿ 17 ਦੂਲਾਈ 2024 ਨੂੰ ਗੁਰਦੁਆਰਾ ਸਾਹਿਬੋਂ ਛੱਡ ਗਿਆ ਸੀ ਇਸ ਦੇ ਦੌਰਾਨ ਪ੍ਰਗਟ ਸਿੰਘ ਗੁਰਦੁਆਰਾ ਸਾਹਿਬ ਚੁਕੇਰੀਆ ਦੀ ਲੈਟਰ ਪੈਡ ਤੇ ਮੋਹਰ ਵੀ ਆਪਣੇ ਨਾਲ ਲੈ ਗਿਆ ਸੀ ਅਤੇ ਉਹ ਹੁਣ ਹੰਸ ਨਗਰ ਪਟਿੰਡਾ ਦੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਨਿਭਾਰ ਰਿਹਾ ਜਿੱਥੇ ਚੋਰੀ ਦੀ ਲੈਟਰ ਪੈਡ ਤੇ ਮੋਹਰ ਲਗਾ ਕੇ ਫਰਜੀ ਪ੍ਰੇਮ ਵਿਆਹ ਦੇ ਸਰਟੀਫਿਕੇਟ ਜਾਰੀ ਕਰ ਰਿਹਾ ਤੇ ਹੁਣ ਹਰਪ੍ਰੀਤ ਸਿੰਘ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰ ਕੀ ਗ੍ਰੈਂਡ ਬਰਕਰਤ ਸਿੰਘ ਨੂੰ ਪੁਲਿਸ ਵੱਲੋਂ ਗ੍ਰਫਤਾਰ ਕਰ ਲਿਆ ਗਿਆ ਅੱਜ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਰਿਸਪੈਕਟਡ ਮੇਜਰ ਸਿੰਘ ਐਸ ਐਚ ਓ ਥਾਣਾ ਸਦਰ ਮਠੰਡਾ ਇੱਕ ਮਾਮਲਾ ਤਾਂ ਰਿਹਾ ਸੀਗਾ ਜੋ ਗ੍ਰਾਂਥੀ ਸਿੰਘ ਤੇ ਕੀ ਮਾਮਲਾ ਜੁੜਿਆ ਤੇ ਨਾ ਪਿੰਡ ਸਾਡੇ ਕੋਟ ਸ਼ਨੀਰਾ ਉਹਦੇ ਬਾਹਰ ਟਾਣੀਆਂ ਉਹਨਾਂ ਨੇ ਟਾਣੀਆਂ ਵਾਲਿਆਂ ਨੇ ਆਪਣਾ ਇੱਕ ਗੁਰਦੁਆਰਾ ਸਾਹਿਬ ਮੈਂ ਗੁਰਦੁਆਰਾ ਸਾਹਿਬ ਚਕੇ ਦੀਆਂ ਉੱਥੇ ਇੱਕ ਜਿਹੜਾ ਹੈਗਾ ਇਹ ਪਰਗਤ ਸਿੰਘ ਪੁੱਤਰ ਦਰਸ਼ਨ ਸਿੰਘ ਇਹ ਹੈਗਾ ਤਾਂ ਵਿਦਿਆਲੇ ਦਾ ਰਤੀਆ ਕੋਲ ਪਿੰਡੇ ਦਾ ਪਰ ਇਹ ਰਹਿੰਦਾ ਹਲਸਨਾ ਕਪਚਾ ਇਹ 13 7 2024 ਨੂੰ ਉਹਨਾਂ ਨੇ ਬਤੌਰ ਸੇਵਾਦਾਰ ਉੱਥੇ ਇਹਨੂੰ ਪਤ ਰੱਖਿਆ ਸੀ ਪਰ ਇਹ ਉੱਥੇ 4 ਦਿਨ ਹੀ ਰਿਹਾ 4 ਦਿਨ ਬਾਅਦ 17 ਤਰੀਕ ਨੂੰ ਉੱਥੋਂ ਚਲਾ ਗਿਆ ਪਰ ਇਹ ਜਾਣ ਵੇਲੇ ਉੱਥੋਂ ਜਿਹੜੀ ਗੁਰਦੁਆਰਾ ਸਾਹਿਬ ਦੀ ਲੈਟਰ ਪੈਡ ਹੁੰਦੀ ਹੈ ਜਿੱਤੇ ਆਨੰਦ ਕਾਰਜ ਵਗੈਰਾ ਕਰਾਉਂਦੇ ਆ ਇੱਕ ਮੋਹਰ ਇਹ ਉੱਥੋਂ ਜਾਂਦਾ ਹੋਇਆ ਉੱਥੋਂ ਲੈ ਗਿਆ ਜਿਹੜੀ ਉਹਨਾਂ ਨੇ ਇਹਨੂੰ ਦਿੱਤੀ ਸੀ ਵੀ ਇਹ ਕੋਈ ਇੱਥੇ ਅੰਦਾਜ਼ਾ ਕਰਨੇ ਆ। ਉਸ ਤੋਂ ਬਾਅਦ ਇਹਨੇ ਕੀ ਕੀਤਾ ਇਹਨੇ ਕੰਮ ਸ਼ੁਰੂ ਕਰਤਾ ਵੀ ਜਿਹੜੇ ਆਹ ਲੜਕੇ ਆ ਲੜਕੀਆਂ ਘਰੋਂ ਭੱਜ ਕੇ ਮੈਰਜ ਕਰਾਉਂਦੇ ਆ ਇਹਨੇ ਉਹਨਾਂ ਨੂੰ ਜਿਹੜੇ ਮੈਰਜ ਸਰਟੀਫਿਕੇਟ ਆ ਜਿਹੜੇ ਗੁਣੰਦ ਕਰਦੇ ਉਹਦੇ ਨੇ ਸ਼ੁਰੂ ਕਰਤੇ। ਉਹ ਜਿਹੜਾ ਹੈਗਾ ਹਰਪ੍ਰੀਤ ਸਿੰਘ ਮੱਖਾਪੱਤੀ ਦਾ ਜਿਹੜਾ ਪ੍ਰਧਾਨ ਆ ਉਹ ਗੁਰਦੁਆਰਾ ਸਾਹਿਬ ਦਾ। ਉਹਨਾਂ ਦੇ ਕਿਤੇ ਰਿਲੇਟਿਵ ਲੜਕੀ ਸੀ ਜਦੋਂ ਉਹਦਾ ਵਿਆਹ ਦਾ ਜਦੋਂ ਸਰਟੀਫਿਕੇਟ ਆਇਆ ਸਾਹਮਣੇ ਉਹਨਾਂ ਨੇ ਫੋਨ ਕੀਤਾ ਇਹਨਾਂ ਨੂੰ ਵੀ ਤੁਹਾਡੇ ਗੁਰਦੁਆਰੇ ਚ ਕੀਰਦਿਆਂ ਸਾਹਿਬ ਆਨੰਦ ਕਰਦੇ ਹੋਏ ਆ। ਉਹ ਕਹਿੰਦੀ ਵੀ ਸਾਡੇ ਤੇਰੋਂ ਆਇਆ ਸੀ ਉਦੋਂ ਚੜਕਦਿਆਂ ਰਹੀ ਸੀ ਭੱਜ ਗਿਆ ਸੀ ਤੇ ਹੈ ਨਹੀਂਗਾ ਕੋਈ ਵੀ ਹੁਣ। ਇਹਨਾਂ ਨੇ ਫਿਰ ਇਹਦੀ ਪਾਲ ਸ਼ੁਰੂ ਕੀਤੀ। ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਜਿਹੜਾ ਇਹ ਹਾਂ ਤੁਸੀਂ ਅਗਰ ਗੁਰਦੁਆਰਾ ਸਾਹਿਬ ਉੱਥੇ ਬੈਠੇ ਮੇਰੇ ਇਹਨਾਂ ਨੇ ਆ ਕੇ ਸਾਡੇ ਚੌਕੀ ਕੋਰਸਵੀਰ ਜਿਹੜੀ ਇੰਡਸਟਰੀਲੀ ਦੀ ਚੌਕੀ ਆ ਉਹ ਉੱਥੇ ਜਾ ਕੇ ਆਪਦਾ ਬਿਆਨ ਲਖਾਇਆ ਜਿਹੜੇ ਜਿਹਦੇ ਬਿਆਨ ਤੇ ਅਸੀਂ ਮਕਦਮਾ ਨੰਬਰ 134 ਮਤੀ 29 2024 ਅੰਡਰ ਸੈਕਸ਼ਨ 316 ਜਿਮਨ 2 318 ਜਿਮਨ 4 336 ਜਿਮਨ 2 336 ਜਿਮਨ 3 340 ਜਿਮਨ 2 ਬੀ ਐਨ ਐਸ थाना सदर ਮਠੰਡਾ ਜਿਹੜਾ ਇਹਦੇ ਖਿਲਾਫ ਦਰਜ ਕੀਤਾ ਤੇ ਜਿਹੜਾ ਇਹਨੂੰ ਆਪਣਾ ਅਰੈਸਟ ਕਰ ਲਿਆ ਤੇ ਹੁਣ ਅੱਜ ਇਹਨੂੰ ਮਾਨਜੋਗ ਦਸਤਾਨੀ ਪੇਸ਼ ਕਰਕੇ ਦਰਮਾਨ ਲਵਾਂਗੇ ਦੇਖਾਂਗੇ ਵੇਣੇ ਕਿੱਥੇ ਕਿੱਥੇ ਕੀ ਕੀ ਕੀਤਾ ਜੇ ਤਾਂ ਪਹਿਲਾਂ ਵੀ ਇਹ ਮਾਮਲੇ ਹੋਏ ਆਏ ਸੀਗੇ ਪਹਿਲਾਂ ਵੀ ਰੌਲਾ ਪਿਆ ਸੀਗਾ ਉਦੋਂ ਵੀ ਸ਼ਰਮਿਕਾ ਵੈਂਟੀ ਨੇ ਆ ਕੇ ਇਹਨਾਂ ਕੋਈ ਕਰਾਇਆ ਸੀ ਤੇ ਮੇਰੇ ਇਹ ਧਿਆਨ 'ਚ ਨਹੀਂ ਅਸੀਂ ਜੋ ਕਰ ਰਹੇ ਆਂ ਪੜਤਾਲਾ ਜੇ ਪੁਸ਼ਟੀਸ਼ ਕਰਾਂਗੇ ਤਾਂ ਮਾਨ ਲੈ ਕੇ ਨਿੱਖਾਂਗੇ ਕੋਈ ਲੱਗਦਾ ਨਹੀਂ ਇਹਨੇ ਜੀ ਮੇਰੇ ਹਿਸਾਬ ਨਾਲ ਘਟੋ ਘਟ 18 19 ਜਿਹੜੇ ਨੇ ਜਿਹੜੇ ਸਾਨੂੰ ਲੈਟਰ ਪੜ੍ਹਦੇ ਕੋਲ ਬ੍ਰਾਂਧ ਕੀਤੀ ਆ ਉਹ ਚ 18 19 ਇਹਨੇ ਜਿਹੜੇ ਸਰਟੀਫਿਕੇਟ ਜਾਰੀ ਕੀਤੇ ਨੇ ਉਹਨਾਂ ਦਾ ਕੰਮ ਕਰਦੇ ਸੀ ਤੇ ਕੋਲ ਸਾਬ ਇਹ ਤਾਂ ਹੁਣ ਅਜੇ ਵਿਸ਼ਾ ਜੀ ਸਾਡਾ ਪਰਤਾਲ ਦਾ ਇਹ ਰਹਿੰਦਾ ਜਰੂਰ ਸੀ ਇੱਥੇ ਹੰਸਨਗਰਚੇ ਵੀ ਕਿੱਥੇ ਕਰਦਾ ਸੀ ਇੱਥੇ ਕਰਦਾ ਸੀ ਕਿੱਥੇ ਕਰਦਾ ਸੀ ਜਿਸ ਨੇ ਗੁਰਦੁਆਰੇ 'ਚ ਹੀ ਰਹ ਰਿਹਾ ਸੀ ਕਿਹਨਾਂ ਦੇ ਘਰ 'ਚ ਰਹ ਰਿਹਾ ਸੀ ਨਹੀਂ ਹੁਣ ਇਹ ਕਾਂਸਨਾ ਗੁਰਦੁਆਰਾ ਸਾਹਿਬ ਆਪੋ ਉੱਥੇ ਰਹ ਰਿਹਾ ਸੀ ਇਸ ਤੋਂ ਬਾਅਦ ਵੀ ਕੋਈ ਹੋਰ ਗੁਰਦੁਆਰਾ ਸਾਹਿਬ ਦੀਆਂ ਕੋਈ ਲੈਟਰ ਪ੍ਰਿੰਟ ਜਾਂ ਕੋਈ ਉਹਨਾਂ ਨੂੰ ਬਰਾਮਦ ਨਹੀਂ ਅਜੇ ਤੱਕ ਸਾਡੇ ਕੋਲ ਇਹ ਹੀ ਆ ਅਸੀਂ ਜਾਂ ਪੜਤਾਲ ਕਰ ਰਹੇ ਹਾਂ ਜੋ ਵੀ ਸਾਹਮਣੇ ਆਊਗਾ ਉਦੋਂ ਤੱਕ ਪੜਤਾਲ ਕਰਦੇ ਰਹਾਂਗੇ